ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਨਾ ਸਿੱਧੂ ਨੂੰ ਪੁਲਿਸ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਭਾਨਾ ਸਿੱਧੂ ਦੇ ਸਮਰਥਕ ਵੀ ਅਦਾਲਤ ਦੇ ਬਾਹਰ ਪਹੁੰਚੇ ਨੇ, ਜਿੱਥੇ ਸਮਰਥਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਮੁੱਖ ਮੰਤਰੀ bhagwant maan ਹੋਰਾਂ ਦੇ ਖਿਲਾਫ ਸਮਰਥਕਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਸਮਰਥਕਾਂ ਦੇ ਨਾਅਰੇ ਪੂਰੇ ਕੋਰਟ ਕੰਪਲੈਕਸ ਦੇ ਵਿੱਚ ਗੂੰਜਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਬੀਤੇ ਦਿਨੀ ਪਟਿਆਲਾ ਪੁਲਿਸ ਵੱਲੋਂ ਚੈਨੀ ਖੋਹਣ ਦੇ ਦੋਸ਼ ਹੇਠ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਪਿਛਲੇ ਦਿਨੀ ਮਾਣਯੋਗ ਅਦਾਲਤ ਵੱਲੋਂ 3 ਦਿਨਾਂ ਦੇ ਰਿਮਾਂਡ ਤੇ ਭੇਜਿਆ ਗਿਆ ਸੀ, ਜੋ ਕਿ ਅੱਜ ਪੂਰਾ ਹੋਣ ਤੇ ਮੁੜ ਭਾਨੇ ਸਿੱਧੂ ਨੂੰ ਪਟਿਆਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਵੱਲੋਂ ਭਾਨੇ ਸਿੱਧੂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਇਸ ਦੇ ਨਾਲ ਹੀ ਭਾਨੇ ਸਿੱਧੂ ਤੇ ਅਬੋਹਰ ਪੁਲਿਸ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ ਹੈ।
ਦੇਖੋ, ਅੱਜ ਉਹਨਾਂ ਨੂੰ ਪੇਸ਼ ਕੀਤਾ ਜੀ, ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ 12/2/2024 ਤੱਕ ਜੀ। ਮੈਡੀਕਲ ਕਰਾ ਕੇ ਪੁਲਿਸ ਉਹਨਾਂ ਨੂੰ ਸੈਂਟਰਲ ਜੇਲ੍ਹ ਪਟਿਆਲਾ ਛੱਡੂਗੀ ਜੀ।
ਤੇ ਅਗਲਾ ਜਿਹੜਾ ਇੱਕ ਅਬੋਹਰ ਦਾ ਮਾਮਲਾ ਸੀ, ਉਹ ਕਿਤੇ ਨਾ ਕਿਤੇ ਇੰਟਰ ਕਰ ਰਿਹਾ ਇਸ ਮਾਮਲੇ 'ਚ?
ਨਹੀਂ, ਕੁਛ ਨਹੀਂ ਜੀ, ਕੋਈ ਪੁਲਿਸ ਨੇ ਉਹਦਾ ਜ਼ਿਕਰ ਨਹੀਂ ਕੀਤਾ, ਨਾ ਹੀ ਅਬੋਹਰ ਦੀ ਕੋਈ ਪੁਲਿਸ ਉਰੇ ਆਈ, ਉਰੇ ਉਹਦਾ ਕੋਈ ਐਸਾ ਗੱਲਬਾਤ ਨਹੀਂ ਕੀਤੀ।
ਤੇ ਨਾਅਰੇਬਾਜ਼ੀ ਕਰਨ ਵਾਲੇ ਕੋਈ ਹੈਗੇ ਸੀ ਕੰਪਲੈਕਸ 'ਚ ਲੋਕ?
ਹਾਂ ਸੀਗੇ ਜੀ, 25-30 ਬੰਦੇ ਸੀਗੇ ਜੀ ਉੱਥੇ।
ਤੇ ਲੱਗਦਾ ਕਿ ਕੁਝ ਇਸ ਮਾਮਲੇ ਦੇ ਵਿੱਚ ਅਗਲਾ ਕੀ ਸਟੈਪ ਹੋ ਸਕਦਾ?
ਦੇਖੋ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਜੀ, ਇਨਵੈਸਟੀਗੇਸ਼ਨ ਕਰਕੇ ਜਿਹਦੇ ਖਿਲਾਫ ਜੋ ਐਵੀਡੈਂਸ ਆਊਗਾ ਉਹਦੇ ਮੁਤਾਬਕ ਚਲਾਨ ਦੇਣਗੇ ਜੀ।
Haqeeqat TV Punjabi ਲਈ ਪਟਿਆਲਾ ਤੋਂ ਅਵਿਨਾਸ਼ ਕੰਬੋਜ ਦੀ ਰਿਪੋਰਟ।